Hello and welcome my ਬੱਚਾ ਪਾਰਟੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਫਿਗਰ ਕਾਊਂਟਿੰਗ ਦੇ ਪਾਰਟ 2 ਦੇ ਵਿੱਚ। ਸੋ ਰਜੇ, ਪਾਰਟ 1 ਦੇ ਵਿੱਚ ਆਪਾਂ ਨੇ ਜਿਹੜੀ ਹੈਗੀ ਹੈ ਟਾਈਪ 1 ਦੇਖੀ ਸੀ, ਜਿਹਦੇ ਵਿੱਚ ਆਪਾਂ ਨੇ ਇਸ ਤਰੀਕੇ ਦੇ ਕੁਐਸਚਨਸ ਨਾਲ ਡੀਲ ਕੀਤਾ ਸੀ ਕਿ ਅਗਰ ਸਾਨੂੰ ਇਸ ਤਰੀਕੇ ਦੇ ਕੁਐਸਚਨ ਆ ਜਾਣਗੇ ਤਾਂ ਉਹਦੇ ਵਿੱਚ ਆਪਾਂ ਨੇ ਕੁੱਲ ਤ੍ਰਿਭੁਜਾਂ ਦੀ ਸੰਖਿਆ ਕਿਵੇਂ ਪਤਾ ਕਰਨੀ ਹੈ। ਜੇ ਇਹ ਵੀਡੀਓ ਨਹੀਂ ਦੇਖੀ ਤਾਂ ਆਈ ਬਟਨ ਤੇ ਕਲਿੱਕ ਕਰਕੇ ਫਟਾਫਟ ਇਹ ਵਾਲੀ ਵੀਡੀਓ ਦੇਖ ਆਓ। ਸੋ ਰਜੇ, ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਫਿਗਰ ਕਾਊਂਟਿੰਗ ਦੀ ਟਾਈਪ 2 ਦੇ ਨਾਲ ਡੀਲ ਕਰਾਂਗੇ। ਸੋ ਟਾਈਪ 2 ਦੇ ਵਿੱਚ ਕਿਸ ਤਰੀਕੇ ਦੇ ਕੁਐਸਚਨਸ ਹੋਣਗੇ ਰਜੇ? ਜਦੋਂ ਕਿਸੇ ਵੀ ਤ੍ਰਿਭੁਜ ਦੇ ਵਿੱਚ ਦੋ ਲਾਈਨਾਂ ਦੇ ਵਿਚਕਾਰ ਲਾਈਨਾਂ ਵੱਜੀਆਂ ਹੋਣਗੀਆਂ, ਉਸ ਤਰੀਕੇ ਦੇ ਕੇਸਿਸ ਦੇ ਵਿੱਚ ਟ੍ਰਿਕ ਦੇਖਾਂਗੇ, ਠੀਕ ਹੈ? ਸੋ ਰਜੇ, ਟਾਈਪ 1 ਤੇ ਟਾਈਪ 2 ਦੇ ਵਿੱਚ ਕਿਸੇ ਨੇ ਕਨਫਿਊਜ਼ ਨਹੀਂ ਹੋਣਾ। ਟਾਈਪ 1 ਦੇ ਵਿੱਚ ਦੇਖੋ ਕੀ ਸੀਗਾ, ਕਿਸੇ ਵੀ ਤ੍ਰਿਭੁਜ ਦੇ ਕਿਸੇ ਇੱਕ ਬਿੰਦੂ ਤੋਂ, ਯਾਨੀ ਕਿਸੇ ਇੱਕ ਵਰਟੈਕਸ ਤੋਂ, ਕਿਸੇ ਇੱਕ ਖੂੰਜੇ ਤੋਂ ਸਾਹਮਣੇ ਵਾਲੀ ਭੁਜਾ ਤੇ ਲਾਈਨਾਂ ਸਿੱਟੀਆਂ ਗਈਆਂ ਸੀ, ਠੀਕ ਹੈ? ਇਹ ਟਾਈਪ 1 ਹੈ। ਤੇ ਟਾਈਪ 2 ਦੇ ਵਿੱਚ ਕੀ ਡਿਫਰੈਂਸ ਹੈ ਕਿ ਟਾਈਪ 2 ਦੇ ਵਿੱਚ ਕਿਸੇ ਵੀ ਦੋ ਲਾਈਨਾਂ ਦੇ ਵਿਚਕਾਰ ਲਾਈਨਾਂ ਵੱਜੀਆਂ ਹੋਈਆਂ ਨੇ। ਕਲੀਅਰ ਹੈ? ਓਕੇ। ਸੋ ਅਗਰ ਰਜੇ ਤੁਹਾਨੂੰ ਕੋਈ ਪੁੱਛੇ ਕਿ ਇਸ ਆਕ੍ਰਿਤੀ ਦੇ ਵਿੱਚ ਕਿੰਨੇ ਤ੍ਰਿਭੁਜ ਨੇ, ਤਾਂ ਤੁਹਾਡਾ ਸੇਮ ਆਨਸਰ ਹੋਏਗਾ ਕਿ ਮੈਮ, ਇਸ ਆਕ੍ਰਿਤੀ ਦੇ ਵਿੱਚ ਇੱਕ ਜਿਹੜਾ ਹੈਗਾ ਤ੍ਰਿਭੁਜ ਹੈ, ਇੱਕ ਟ੍ਰਾਇੰਗਲ ਹੈ, ਕਿਉਂਕਿ ਸਾਨੂੰ ਇੱਕ ਹੀ ਦਿਖ ਰਿਹਾ। ਠੀਕ ਹੈ ਜੀ। ਫਿਰ ਆਪਣੇ ਕੋਲੇ ਆਹ ਵਾਲੀ ਆਕ੍ਰਿਤੀ ਆ ਗਈ। ਤੁਹਾਨੂੰ ਇਹ ਕੁਐਸਚਨ ਆਇਆ ਕਿ ਇਸ ਆਕ੍ਰਿਤੀ ਦੇ ਵਿੱਚ ਕਿੰਨੇ ਤ੍ਰਿਭੁਜ ਨੇ, ਤਾਂ ਆਪਾਂ ਇੱਥੇ ਥੋੜਾ ਜਿਹਾ ਦਿਮਾਗ ਲਗਾਇਆ। ਆਪਾਂ ਮੰਨ ਲਓ ਆਪਾਂ ਇਹਨੂੰ ਨੰਬਰਿੰਗ ਦੇ ਦਿੰਨੇ ਆ A B C, ਕਿਉਂਕਿ ਜਦੋਂ ਰਜੇ ਆਪਾਂ ਇਹਨੂੰ ਨੰਬਰਿੰਗ ਦੇ ਦਿੰਨੇ ਆ ਤਾਂ ਥੋੜੀ ਜਿਹੀ ਆਸਾਨੀ ਨਾਲ ਆਪਾਂ ਜਿਹੜੇ ਹੈਗੇ ਅਲੱਗ-ਅਲੱਗ ਤ੍ਰਿਭੁਜ ਦੇਖ ਸਕਦੇ ਆ, ਹਨਾ? ਔਰ ਇਹਨੂੰ ਆਪਾਂ ਨਾਮ ਦੇ ਦਿੰਨੇ ਆ ਫੋਰ ਐਗਜ਼ਾਮਪਲ D ਤੇ E ਦਾ। ਤਾਂ ਇਹਦੇ ਵਿੱਚ ਦੇਖੋ ਰਜੇ, ਸਾਡੇ ਕੋਲੇ ਦੋ ਤ੍ਰਿਭੁਜ ਨੇ। ਕਿਹੜੇ ਕਿਹੜੇ? ਇੱਕ ਤਾਂ ਜਿਹੜਾ ਇਹ ਮੇਨ ਵੱਡੇ ਵਾਲਾ ਤ੍ਰਿਭੁਜ ABC, ਆਪਾਂ ਇੱਥੇ ਲਿਖ ਦਿੰਨੇ ਆ ਤ੍ਰਿਭੁਜ ABC, ਤੇ ਦੂਸਰਾ ਕਿਹੜਾ ਤ੍ਰਿਭੁਜ ਹੈ? ਅਗਰ ਆਪਾਂ ਇਹ ਨੀਚੇ ਵਾਲਾ ਏਰੀਆ ਰਜੇ ਕਵਰ ਕਰ ਲਈਏ ਤਾਂ A, D ਤੇ E, ਇਹ ਵਾਲਾ ਵੀ ਕੀ ਹੈ ਰਜੇ? ਇਹ ਇੱਕ ਤ੍ਰਿਭੁਜ ਹੈ। ਸੋ ਇਹਨਾਂ ਦੋ ਤੋਂ ਇਲਾਵਾ ਤੁਹਾਨੂੰ ਪੂਰੀ ਆਕ੍ਰਿਤੀ ਦੇ ਵਿੱਚ ਕੋਈ ਵੀ ਤ੍ਰਿਭੁਜ ਨਹੀਂ ਦਿਖ ਰਿਹਾ ਹੋਏਗਾ। ਸੋ ਇਹਦਾ ਆਨਸਰ ਕਿੰਨਾ ਆ ਜਾਏਗਾ ਰਜੇ? 2 ਆ ਜਾਏਗਾ। ਬਟ ਰਜੇ, ਇਸ ਆਕ੍ਰਿਤੀ ਦੇ ਵਿੱਚ ਤਾਂ ਚਲੋ ਸਾਡੇ ਕੋਲ ਇੱਕ ਲਾਈਨ ਸੀਗੀ, ਇਸ ਲਈ ਅਸੀਂ ਥੋੜਾ ਬਹੁਤਾ ਆਬਜ਼ਰਵ ਕਰਕੇ ਆਨਸਰ ਕਰ ਵੀ ਦਿੱਤਾ। ਬਟ ਫੋਰ ਐਗਜ਼ਾਮਪਲ ਅਗਰ ਸਾਨੂੰ ਬਹੁਤ ਸਾਰੀਆਂ ਲਾਈਨਾਂ ਦੇ ਦੇਣਗੀਆਂ, ਫਿਰ ਅਸੀਂ ਇਹਨੂੰ ਕਿਵੇਂ ਹੱਲ ਕਰਾਂਗੇ? ਸੋ ਰਜੇ, ਇਹਦੀ ਸਿੱਧੀ ਜਿਹੀ ਸ਼ਾਰਟ ਟ੍ਰਿਕ ਕੀ ਹੁੰਦੀ ਹੈ ਕਿ ਜਿੰਨੇ ਇਹਦੇ ਵਿੱਚ ਆਧਾਰ ਹੁੰਦੇ ਨੇ, ਓਨੇ ਹੀ ਸਾਡੇ ਕੋਲੇ ਕੀ ਹੁੰਦੇ ਨੇ? ਤ੍ਰਿਭੁਜ ਹੁੰਦੇ ਨੇ। ਹੁਣ ਆਧਾਰ ਕੀ ਹੁੰਦੇ ਨੇ? ਦੇਖੋ, ਆਹ ਇਹਨੂੰ ਜਿਹੜੀ ਬੇਸਿਕ ਲਾਈਨ ਹੁੰਦੀ ਹੈ, ਇਹਨੂੰ ਅਸੀਂ ਆਧਾਰ ਕਹਿੰਦੇ ਆ। ਸੋ ਜਿੰਨੇ ਆਧਾਰ ਹੋਣਗੇ, ਓਨੇ ਹੀ ਸਾਡੇ ਕੋਲੇ ਕੀ ਹੋਣਗੇ? ਤ੍ਰਿਭੁਜ ਹੋਣਗੇ। ਜਿਵੇਂ ਆਹ ਵਾਲੀ ਆਕ੍ਰਿਤੀ ਦੀ ਗੱਲ ਕਰੀਏ, ਇਹਦੇ ਵਿੱਚ ਕਿੰਨੇ ਆਧਾਰ ਨੇ? ਦੇਖੋ, ਆਹ ਪਹਿਲਾ ਆਧਾਰ ਹੈ, ਆਹ ਦੂਸਰਾ ਆਧਾਰ ਹੈ ਤੇ ਆਹ ਤੀਸਰਾ ਆਧਾਰ ਹੈ। ਤਾਂ ਇਹਦੇ ਵਿੱਚ ਕਿੰਨੇ ਜਿਹੜੇ ਹੈਗੇ ਨੇ ਤ੍ਰਿਭੁਜ ਹੋਣਗੇ? ਇਸ ਆਕ੍ਰਿਤੀ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਤ੍ਰਿਭੁਜ ਹੋਣਗੇ। ਕਿਹੜੇ ਕਿਹੜੇ? ਦੇਖੋ, ਇੱਕ ਤਾਂ ਜਿਹੜਾ ਮੇਨ ਵੱਡੇ ਵਾਲਾ ਤ੍ਰਿਭੁਜ ਤੁਹਾਨੂੰ ਦਿਖ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਆਪਾਂ ਮੰਨ ਲਓ ਆਹ ਨੀਚੇ ਵਾਲਾ ਏਰੀਆ ਕਵਰ ਕਰ ਲਈਏ ਤਾਂ ਤੁਹਾਨੂੰ ਆਹ ਉੱਪਰਲਾ ਜਿਹੜਾ ਇੰਨੇ ਵਾਲਾ ਏਰੀਆ, ਇਹ ਵੀ ਦੂਸਰਾ ਤ੍ਰਿਭੁਜ ਹੈ। ਔਰ ਅਗਰ ਆਪਾਂ ਹੋਰ ਏਰੀਆ ਕਵਰ ਕਰ ਲਈਏ ਤਾਂ ਆਹ ਸਾਡੇ ਕੋਲੇ ਕਿੰਨਾ ਆ ਗਿਆ? ਤੀਜਾ ਜਿਹੜਾ ਹੈਗਾ ਤ੍ਰਿਭੁਜ ਆ ਗਿਆ। ਇਹਨਾਂ ਤਿੰਨ ਤੋਂ ਇਲਾਵਾ ਤੁਹਾਨੂੰ ਇਸ ਆਕ੍ਰਿਤੀ ਦੇ ਵਿੱਚ ਕੋਈ ਚੌਥਾ ਤ੍ਰਿਭੁਜ ਨਹੀਂ ਮਿਲੇਗਾ। ਸੋ ਹੁਣ ਜੇ ਸਾਨੂੰ ਕੁਐਸਚਨ ਆਉਂਦਾ ਕਿ ਇਸ ਆਕ੍ਰਿਤੀ ਦੇ ਵਿੱਚ ਕਿੰਨੇ ਤ੍ਰਿਭੁਜ ਨੇ ਰਜੇ, ਤਾਂ ਅਸੀਂ ਇਹਦੇ ਵਿੱਚ ਵੀ ਕੀ ਕਰਾਂਗੇ? ਆਧਾਰ ਕਾਊਂਟ ਕਰਾਂਗੇ। ਜਿਵੇਂ ਆਹ ਸਾਡੇ ਕੋਲੇ ਪਹਿਲਾ ਆਧਾਰ ਹੈ, ਆਹ ਸਾਡੇ ਕੋਲੇ ਦੂਸਰਾ ਆਧਾਰ ਹੈ, ਆਹ ਰਜੇ ਸਾਡੇ ਕੋਲੇ ਤੀਸਰਾ ਆਧਾਰ ਹੈ ਤੇ ਆਹ ਕੀ ਹੈ ਜੀ? ਚੌਥਾ ਆਧਾਰ ਹੈ। ਸੋ that means ਇਸ ਆਕ੍ਰਿਤੀ ਦੇ ਵਿੱਚ ਟੋਟਲ ਕਿੰਨੇ ਨੇ ਜੀ?
ਚਾਰ ਤ੍ਰਿਭੁਜ ਨੇ। ਕਿਹੜੇ ਕਿਹੜੇ? ਦੇਖੋ, ਇੱਕ ਤਾਂ ਮੇਨ ਵੱਡਾ ਹੋ ਗਿਆ, ਫਿਰ ਨੀਚੇ ਵਾਲਾ ਇੱਕ ਏਰੀਆ ਕਵਰ ਕਰ ਲਓ, ਫਿਰ ਆ ਹੋ ਗਿਆ ਦੂਸਰਾ, ਫਿਰ ਇਹ ਸਾਰੇ ਨੂੰ ਕਵਰ ਕਰ ਲਓ ਉੱਪਰ, ਫਿਰ ਇਹਨੂੰ ਕਵਰ ਕਰ ਲਓ ਉੱਪਰ। ਇਸ ਤਰੀਕੇ ਨਾਲ ਸਾਡੇ ਕੋਲ ਕਿੰਨੇ ਤ੍ਰਿਭੁਜ ਆ ਗਏ? ਚਾਰ ਤ੍ਰਿਭੁਜ ਆ ਗਏ। ਔਰ ਇਸ ਕੇਸ ਦੇ ਵਿੱਚ ਵੀ ਸੇਮ ਚੀਜ਼ ਕਰਨੀ ਹੈ ਰਜੇ, ਜਿੰਨੇ ਬੇਸ ਹੋਣਗੇ ਉਨਾ ਹੀ ਸਾਡਾ ਆਨਸਰ ਆ ਜਾਏਗਾ। ਸੋ ਦੇਖੋ, 1 2 3 4 5 6। ਸੋ that means ਇਸ ਆਕ੍ਰਿਤੀ ਦੇ ਵਿੱਚ ਸਾਡੇ ਕੋਲੇ ਕਿੰਨੇ ਤ੍ਰਿਭੁਜ ਨੇ? 6 ਤ੍ਰਿਭੁਜ ਨੇ। ਸੋ ਤੁਸੀਂ ਯਾਦ ਰੱਖਣਾ ਹੈ ਕਿ ਟਾਈਪ 2 ਦੇ ਵਿੱਚ ਅਸੀਂ ਕਿਸ ਤਰੀਕੇ ਦੇ ਸਵਾਲਾਂ ਨਾਲ ਡੀਲ ਕੀਤੇ, ਜਦੋਂ ਕਿਸੇ ਵੀ ਤ੍ਰਿਭੁਜ ਦੇ ਵਿੱਚ ਦੋ ਲਾਈਨਾਂ ਦੇ ਵਿਚਕਾਰ ਲਾਈਨ ਵੱਜੀ ਹੁੰਦੀ ਹੈ, ਠੀਕ ਹੈ, ਉਹਦੇ ਵਿੱਚ ਯਾਨੀ ਜਿੰਨੀਆਂ ਸਾਡੇ ਕੋਲੇ ਬੇਸ ਬਣਨਗੇ ਓਨੇ ਹੀ ਸਾਡੇ ਕੋਲੇ ਤ੍ਰਿਭੁਜ ਮਿਲ ਜਾਣਗੇ। ਸੋ ਇਹ ਸੀ ਰਜੇ ਟਾਈਪ 2। ਸੋ ਰਜੇ ਹੁਣ ਚੱਲਦੇ ਹਾਂ ਟਾਈਪ 3 ਦੇ ਉੱਪਰ। ਹੁਣ ਟਾਈਪ 3 ਦੇ ਵਿੱਚ ਮੈਂ ਇੱਥੇ ਕੀ ਲਿਖਿਆ ਹੋਇਆ? ਮਿਕਸਚਰ। ਕਿਹਦਾ ਕਿਹਦਾ ਮਿਕਸਚਰ? ਟਾਈਪ 1 ਤੇ ਟਾਈਪ 2 ਦਾ ਮਿਕਸਚਰ। ਯਾਨੀ ਕਿ ਅਸੀਂ ਜੋ ਟਾਈਪ 1 ਦੇ ਵਿੱਚ ਪੜ੍ਹ ਕੇ ਆਏ ਹਾਂ ਤੇ ਜੋ ਅਸੀਂ ਟਾਈਪ 2 ਦੇ ਵਿੱਚ ਪੜ੍ਹ ਕੇ ਆਏ ਹਾਂ, ਉਹਨਾਂ ਦੋਨਾਂ ਨੂੰ ਮਿਲਾ ਕੇ ਕਿਹੜੀ ਬਣਾਤੀ? ਟਾਈਪ 3 ਬਣਾਤੀ, ਠੀਕ ਹੈ। ਇਹ ਰਜੇ ਟਾਈਪ 1, ਟਾਈਪ 2, ਟਾਈਪ 3, ਇਹ ਮੈਂ ਤੁਹਾਡੀ ਕਨਵੀਨੀਅੰਸ ਦੇ ਲਈ ਇਹਨੂੰ ਹਨਾ ਇਸ ਤਰੀਕੇ ਦੇ ਨੇਮ ਦਿੱਤੇ ਨੇ, ਅਦਰਵਾਈਜ਼ ਕਾਫੀ ਕੁਝ ਮਿਕਸ ਹੋ ਜਾਏਗਾ ਔਰ ਤੁਸੀਂ ਇਹ ਸਵਾਲ ਨਹੀਂ ਕਰ ਪਾਓਗੇ। ਸੋ ਇਸ ਲਈ ਤੁਹਾਨੂੰ ਆਸਾਨ ਕਰਨ ਦੇ ਲਈ ਆਪਾਂ ਨੇ ਕੀ ਕੀਤਾ? ਅਲੱਗ-ਅਲੱਗ ਟਾਈਪਸ ਦੇ ਦਿੱਤੀਆਂ। ਦੇਖੋ ਰਜੇ, ਹੁਣ ਟਾਈਪ 3 ਦੇ ਸਵਾਲਾਂ ਨੂੰ ਆਪਾਂ ਕਿਵੇਂ ਹੱਲ ਕਰਾਂਗੇ? ਇਹਦੇ ਵਿੱਚ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਸਾਡੇ ਕੋਲੇ ਨੰਬਰ ਆਫ ਬੇਸ ਹੋਣਗੇ, ਜਿੰਨੇ ਸਾਡੇ ਕੋਲੇ ਨੰਬਰ ਆਫ ਬੇਸ ਹੋਣਗੇ, ਅਸੀਂ ਓਨੀ ਵਾਰੀ ਕੀ ਕਰਾਂਗੇ? ਟ੍ਰਿਕ ਅਪਲਾਈ ਕਰਾਂਗੇ। ਓਨੀ ਵਾਰੀ ਟ੍ਰਿਕ ਕੀ ਕਰਾਂਗੇ? ਅਪਲਾਈ ਕਰਾਂਗੇ। ਔਰ ਇਹ ਵਾਲੀ ਚੀਜ਼ ਰਜੇ ਤੁਸੀਂ ਆਪਣੀ ਨੋਟਬੁੱਕ ਤੇ ਲਿਖ ਲੈਣੀ ਹੈ ਕਿ ਜਿੰਨੇ ਨੰਬਰ ਆਫ ਬੇਸ ਓਨੀ ਵਾਰੀ ਕੀ ਕਰਾਂਗੇ ਅਸੀਂ? ਟ੍ਰਿਕ ਅਪਲਾਈ ਕਰਾਂਗੇ। ਅੱਛਾ, ਕਿਹੜੀ ਵਾਲੀ ਟ੍ਰਿਕ ਅਪਲਾਈ ਕਰਾਂਗੇ? ਜਿਹੜੀ ਟਾਈਪ 1 ਦੇ ਵਿੱਚ ਅਸੀਂ ਅਪਲਾਈ ਕੀਤੀ ਸੀ। ਜਿਵੇਂ ਦੇਖੋ, ਅਗਰ ਅਸੀਂ ਸਭ ਤੋਂ ਮੇਨ ਵੱਡਾ ਤ੍ਰਿਭੁਜ ਦੇਖੀਏ, ਇਸ ਤ੍ਰਿਭੁਜ ਦੇ ਇਸ ਖੂੰਜੇ ਤੋਂ ਸਾਹਮਣੇ ਵਾਲੀ ਲਾਈਨ ਤੇ ਕੀ ਕੀਤੀਆਂ ਗਈਆਂ ਨੇ? ਲਾਈਨਾਂ ਸੁੱਟੀਆਂ ਗਈਆਂ ਨੇ। ਤਾਂ ਅਸੀਂ ਕੀ ਕਰਾਂਗੇ ਰਜੇ? ਇੱਥੇ ਨੰਬਰਿੰਗ ਕਰਾਂਗੇ, ਜਿਵੇਂ ਇੱਥੇ ਲਿਖਾਂਗੇ 1, ਫਿਰ ਆ 2, 3 ਤੇ 4। ਇਹਨੂੰ ਐਡ ਕਰਕੇ ਅਸੀਂ ਲਿਖਾਂਗੇ 4 ਤੇ 3 7, 7 ਤੇ 2 9, 9 ਤੇ 1 ਕਿੰਨਾ ਹੋ ਗਿਆ? 10। ਉਸ ਤੋਂ ਬਾਅਦ ਰਜੇ ਅਸੀਂ ਆਹ ਵਾਲਾ ਸਾਰਾ ਕੁਝ ਭੁੱਲ ਜਾਂਗੇ, ਠੀਕ ਹੈ, ਇਹਨੂੰ ਤੁਸੀਂ ਇਗਨੋਰ ਕਰਨਾ ਹੈ। ਫਿਰ ਅਸੀਂ ਇਸ ਬੇਸ ਦੇ ਉੱਪਰ ਕਾਊਂਟਿੰਗ ਕਰਾਂਗੇ, ਯਾਨੀ ਜਿਹੜਾ ਆਹ ਵਾਲਾ ਤ੍ਰਿਭੁਜ ਹੈ, ਹੁਣ ਅਸੀਂ ਸਿਰਫ ਇਹੀ ਦੇਖਾਂਗੇ, ਠੀਕ ਹੈ, ਜਿਹੜਾ ਆਪਾਂ ਹੁਣ ਹਾਈਲਾਈਟ ਕਰ ਰਹੇ ਹਾਂ, ਸਿਰਫ ਆਹੀ ਇੰਨਾ ਕੁ ਆਪਾਂ ਜਿਹੜਾ ਹੈਗਾ ਤ੍ਰਿਭੁਜ ਦੇਖਾਂਗੇ। ਹੁਣ ਆਪਾਂ ਇਹਨੂੰ ਕਾਊਂਟ ਕਰਾਂਗੇ, ਜਿਵੇਂ ਇੱਥੇ ਕੀ ਆਏਗਾ? 1, ਆਹ ਦੂਸਰਾ ਪਾਰਟ ਹੈ ਤੇ ਆਹ ਤੀਸਰਾ ਪਾਰਟ ਹੈ, ਤੇ ਜਦੋਂ ਆਪਾਂ ਇਹਨੂੰ ਐਡ ਕਰਾਂਗੇ ਸਾਡੇ ਕੋਲੇ ਕਿੰਨੇ ਆ ਜਾਣਗੇ? 3 ਤੇ 2 5, 5 ਤੇ 1 6। ਹੁਣ ਆਪਾਂ ਰਜੇ ਇਹ ਵਾਲੇ ਬੇਸ ਨੂੰ ਕਾਊਂਟ ਕਰਾਂਗੇ, ਇਹ ਤੇ ਵੀ ਆਪਾਂ ਕਾਊਂਟਿੰਗ ਕਰਾਂਗੇ 1, 2 ਐਂਡ 3। ਫਿਰ ਇਹਨੂੰ ਵੀ ਆਪਾਂ ਐਡ ਕਰਾਂਗੇ, ਕਿੰਨਾ ਆਏਗਾ? 6 ਆਏਗਾ। ਫਿਰ ਆਹ ਵਾਲੇ ਬੇਸ ਤੇ ਕਾਊਂਟਿੰਗ ਕਰਾਂਗੇ, ਸੋ ਇਹ ਤੇ ਵੀ ਕਿੰਨਾ ਆਏਗਾ? 1 2 3, 3 ਤੇ 2 5, 5 ਤੇ 1 6। ਹੁਣ ਰਜੇ ਜਿਹੜੇ ਵੀ ਸਾਡੇ ਕੋਲੇ ਆਨਸਰ ਆਏ ਨੇ, ਆਪਾਂ ਇਹ ਸਾਰੇ ਕੀ ਕਰ ਦੇਣੇ ਨੇ? ਐਡ ਕਰ ਦੇਣੇ ਨੇ, ਯਾਨੀ ਅਸੀਂ 10 ਪਲੱਸ 6 ਪਲੱਸ 6 ਪਲੱਸ 6 ਕਰਾਂਗੇ। ਸੋ ਜਦੋਂ ਆਪਾਂ ਇਹਨੂੰ ਐਡ ਕਰਾਂਗੇ, 10 ਪਲੱਸ ਆਏਗਾ 6 ਤੇ 18, ਔਰ ਰਜੇ ਜਦੋਂ ਆਪਾਂ ਇਹਨੂੰ ਐਡ ਕਰਾਂਗੇ ਤਾਂ ਸਾਡੇ ਕੋਲੇ ਕਿੰਨਾ ਆਨਸਰ ਆ ਜਾਏਗਾ? 28 ਆਨਸਰ ਆ ਜਾਏਗਾ। ਸੋ ਯਾਨੀ ਕਿ ਇਸ ਤਰੀਕੇ ਦੇ ਸਵਾਲਾਂ ਦੇ ਵਿੱਚ ਅਸੀਂ ਕੀ ਕਰਾਂਗੇ? ਜਿੰਨੇ ਸਾਡੇ ਕੋਲੇ ਆਧਾਰ ਹੋਣਗੇ ਓਨੀ ਵਾਰੀ ਅਸੀਂ ਕੀ ਕਰਾਂਗੇ? ਟ੍ਰਿਕ ਅਪਲਾਈ ਕਰਾਂਗੇ। ਜਿਵੇਂ ਪਹਿਲਾਂ ਸਾਡੇ ਕੋਲੇ ਵੱਡਾ ਆਧਾਰ ਸੀਗਾ, ਜਿਹੜਾ ਮੇਨ ਆਧਾਰ ਹੈ, ਉਹ 'ਤੇ ਆਪਾਂ ਕਾਊਂਟਿੰਗ ਕੀਤੀ, ਸਾਡੇ ਕੋਲੇ 10 ਤ੍ਰਿਭੁਜ ਆ ਗਏ। ਫਿਰ ਦੂਸਰੇ ਆਧਾਰ 'ਤੇ ਕਰਾਂਗੇ, ਫਿਰ ਤੀਸਰੇ ਆਧਾਰ 'ਤੇ ਅਤੇ ਫਿਰ ਚੌਥੇ ਆਧਾਰ 'ਤੇ ਕਰਾਂਗੇ। ਸੋ ਜਿੰਨਾ ਸਾਡੇ ਕੋਲੇ ਬਾਹਰ ਆਏਗਾ, ਉਹਨੂੰ ਅਸੀਂ ਕੀ ਕਰਾਂਗੇ? ਜੋੜ ਕੇ ਆਨਸਰ ਕਰ ਆਵਾਂਗੇ। ਸੋ ਜਿਹੜੀ ਤੁਹਾਨੂੰ ਇਹ ਆਕ੍ਰਿਤੀ ਦਿਖ ਰਹੀ ਆ, ਇਹਦੇ ਵਿੱਚ ਰਜੇ ਕੀ ਸੀਗਾ? ਟੋਟਲ ਕਿੰਨੇ ਤ੍ਰਿਭੁਜ ਸੀਗੇ? 28 ਤ੍ਰਿਭੁਜ ਨੇ, ਠੀਕ ਹੈ ਜੀ, ਓਕੇ। ਸੋ ਰਜੇ ਅਗਰ ਤੁਹਾਡੇ ਵਿੱਚੋਂ ਅੱਧੇ ਬੱਚਿਆਂ ਨੂੰ ਇਹ ਸਮਝ ਨਹੀਂ ਲੱਗਿਆ, ਇਹਦਾ ਮਤਲਬ ਇਹ ਹੈ ਕਿ ਤੁਸੀਂ ਪਾਰਟ 1 ਨਹੀਂ ਦੇਖਿਆ ਹੋਇਆ। ਸੋ ਪਹਿਲਾਂ ਜਾ ਕੇ ਪਾਰਟ 1 ਦੇਖਿਆ, ਉਸ ਤੋਂ ਬਾਅਦ ਤੁਹਾਨੂੰ ਇਹ ਵਾਲਾ ਕੁਐਸਚਨ ਬਹੁਤ ਆਸਾਨੀ ਨਾਲ ਸਮਝ ਲੱਗ ਜਾਏਗਾ, ਠੀਕ ਹੈ ਜੀ। ਹੁਣ ਰਜੇ ਮੰਨ ਲਓ ਸਾਨੂੰ ਇਹ ਵਾਲਾ ਕੁਐਸਚਨ ਆ ਜਾਂਦਾ, ਸਾਨੂੰ ਕਿਹਾ ਜਾਂਦਾ ਕਿ ਇਸ ਆਕ੍ਰਿਤੀ ਦੇ ਵਿੱਚ ਕੁੱਲ ਕਿੰਨੇ ਤ੍ਰਿਭੁਜ ਨੇ ਔਰ ਇਹਦੇ ਵਿੱਚ ਕੀ ਹੈ, ਕਿਸੇ ਤ੍ਰਿਭੁਜ ਦੇ ਇੱਕ ਖੂੰਜੇ ਤੋਂ ਸਾਹਮਣੇ ਵਾਲੀ ਭੁਜਾ ਤੇ ਕੀ ਕੀਤੀਆਂ ਗਈਆਂ ਨੇ? ਲਾਈਨਾਂ ਸੁੱਟੀਆਂ ਗਈਆਂ ਨੇ। ਔਰ ਤੁਹਾਨੂੰ ਪਤਾ ਇੱਥੇ ਟਾਈਪ 1 ਵਾਲੀ ਟ੍ਰਿਕ ਅਪਲਾਈ ਹੋਏਗੀ, ਯਾਨੀ ਆਪਾਂ ਕੀ ਕਰਦੇ ਹਾਂ? ਇੱਥੇ ਨੰਬਰਿੰਗ ਕਰਦੇ ਹਾਂ 1, 2, 3, 4 ਐਂਡ 5। ਔਰ ਰਜੇ ਇਹਨੂੰ ਐਡ ਕਰਕੇ ਸਾਨੂੰ ਕਿੰਨਾ ਮਿਲ ਜਾਏਗਾ? ਸਾਡੇ ਕੋਲੇ 15 ਤ੍ਰਿਭੁਜ ਇਸ ਵੱਡੀ ਵਾਲੀ ਆਕ੍ਰਿਤੀ ਦੇ ਵਿੱਚ ਬਣ ਜਾਣਗੇ। ਉਸ ਤੋਂ ਬਾਅਦ ਰਜੇ ਅਸੀਂ ਆਹ ਵਾਲਾ ਬੇਸ ਕੰਸੀਡਰ ਕਰਾਂਗੇ। ਹੁਣ ਅਸੀਂ ਇਹ ਤੇ ਨੰਬਰਿੰਗ ਕਰਾਂਗੇ 1, 2, 3 ਐਂਡ 4। ਇਹਨੂੰ ਐਡ ਕਰਕੇ ਰਜੇ ਸਾਡੇ ਕੋਲੇ ਕਿੰਨੇ ਤ੍ਰਿਭੁਜ ਬਣ ਜਾਣਗੇ? 10 ਤ੍ਰਿਭੁਜ ਬਣ ਜਾਣਗੇ। ਹੁਣ ਅਸੀਂ ਆਹ ਵਾਲੇ ਬੇਸ ਤੇ ਚੱਲਾਂਗੇ। ਇਹ ਵਾਲੇ ਬੇਸ ਤੇ ਨੰਬਰਿੰਗ ਕੀਤੀ 1 ਐਂਡ 2। ਇਹਨੂੰ ਐਡ ਕਰਕੇ ਸਾਨੂੰ ਕਿੰਨੇ ਤ੍ਰਿਭੁਜ ਮਿਲ ਜਾਣਗੇ ਰਜੇ? 3 ਮਿਲ ਜਾਣਗੇ। ਔਰ ਉਸ ਤੋਂ ਬਾਅਦ ਆਹ ਇੱਕੋ ਹੀ ਬੇਸ ਹੈ, ਯਾਨੀ ਆਹ ਇਕੱਲਾ ਇੱਕੋ ਹੀ ਤ੍ਰਿਭੁਜ ਹੈ, ਤਾਂ ਆਪਾਂ ਇੱਥੇ ਕੀ ਲਿਖ ਲੈਂਦੇ ਹਾਂ? 1। ਹੁਣ ਜੋ ਕੁਝ ਵੀ ਸਾਡੇ ਕੋਲੇ ਬਾਹਰ ਮਿਲੇ, ਆਪਾਂ ਉਹਨੂੰ ਕੀ ਕਰ ਦੇਣਾ ਰਜੇ? ਐਡ ਕਰ ਦੇਣਾ, ਯਾਨੀ ਕਿ 15 ਪਲੱਸ 10 ਪਲੱਸ 3 ਪਲੱਸ 1 4। ਹੁਣ ਆਪਾਂ ਰਜੇ ਜਦੋਂ ਇਹਨੂੰ ਸੋਲਵ ਕਰਾਂਗੇ, ਸੋ ਰਜੇ ਸਾਡੇ ਕੋਲੇ ਕਿੰਨਾ ਆਨਸਰ ਆ ਜਾਏਗਾ? 29। ਸੋ that means ਇਸ ਆਕ੍ਰਿਤੀ ਦੇ ਵਿੱਚ ਕੁੱਲ ਤ੍ਰਿਭੁਜ ਕਿੰਨੇ ਨੇ? 29 ਨੇ। ਸੋ ਤੁਸੀਂ ਦੇਖ ਸਕਦੇ ਹੋ ਰਜੇ ਕਿ ਇਹ ਕੁਐਸਚਨਸ ਨੂੰ ਸੋਲਵ ਕਰਨ ਦੇ ਲਈ ਸ਼ਾਰਟ ਟ੍ਰਿਕਸ ਬਹੁਤ ਮਾਇਨੇ ਰੱਖਦੀਆਂ ਨੇ, ਕਿਉਂਕਿ ਬਿਨਾਂ ਸ਼ਾਰਟ ਟ੍ਰਿਕਸ ਦੇ ਅਸੀਂ ਇਹ ਸਵਾਲਾਂ ਨੂੰ ਬਿਲਕੁਲ ਹੱਲ ਨਹੀਂ ਕਰ ਸਕਦੇ। ਸੋ ਯਾਦ ਰੱਖਿਓ ਕਿ ਜਿੰਨੇ ਬੇਸ ਹੋਣਗੇ, ਓਨੀ ਵਾਰੀ ਨੰਬਰਿੰਗ ਕਰਕੇ ਐਡ ਕਰ ਲਾਂਗੇ ਔਰ ਲਾਸਟ ਦੇ ਵਿੱਚ ਜੋ ਜੋ ਸਾਨੂੰ ਮਿਲੇਗਾ, ਉਹਨੂੰ ਅਸੀਂ ਐਡ ਕਰਕੇ ਸਾਡਾ ਫਾਈਨਲ ਆਨਸਰ ਆ ਜਾਏਗਾ। ਹੁਣ ਰਜੇ ਇਹ ਵਾਲਾ ਕੁਐਸਚਨ ਸੋਲਵ ਕਰ ਲੈਂਦੇ ਹਾਂ। ਹੁਣ ਇਹ ਕੁਐਸਚਨ 'ਚ ਵੀ ਦੇਖੋ, ਆਪਾਂ ਨੇ ਆਇਡੈਂਟੀਫਾਈ ਕਰਨਾ ਹੈ ਕਿ ਕੋਈ ਵੀ ਤ੍ਰਿਭੁਜ ਹੈ, ਕਿਸੇ ਇੱਕ ਖੂੰਜੇ ਤੋਂ ਸਾਹਮਣੇ ਵਾਲੀਆਂ ਭੁਜਾਵਾਂ ਦੇ ਕੀ ਕੀਤੀਆਂ ਗਈਆਂ ਨੇ? ਲਾਈਨਾਂ ਸੁੱਟੀਆਂ ਗਈਆਂ ਨੇ। ਤਾਂ ਉਸ ਕੇਸ ਦੇ ਵਿੱਚ ਆਪਾਂ ਕੀ ਕਰਦੇ ਹੁੰਦੇ ਆ? ਨੰਬਰਿੰਗ ਕਰਦੇ ਹੁੰਦੇ ਆ। ਸੋ ਇੱਥੇ ਵੀ ਆਪਾਂ ਕਾਊਂਟਿੰਗ ਕਰਾਂਗੇ। ਆਪਾਂ ਨੇ ਇੱਥੇ ਲਿਖਣਾ ਹੈ 1, 2, 3, 4, 5 ਔਰ ਜਦੋਂ ਆਪਾਂ ਇਹਨੂੰ ਐਡ ਕਰਾਂਗੇ, ਸਾਡੇ ਕੋਲੇ ਕਿੰਨਾ ਆ ਜਾਏਗਾ ਰਜੇ? 15 ਆ ਜਾਏਗਾ। ਫਿਰ ਇਹ ਵਾਲੇ ਬੇਸ ਤੇ ਕਾਊਂਟਿੰਗ ਕਰਾਂਗੇ। ਸੋ ਇਹ ਵਾਲੇ ਬੇਸ ਤੇ ਰਜੇ ਕਾਊਂਟਿੰਗ ਕਰਕੇ ਕਿੰਨਾ ਆ ਜਾਏਗਾ? 1, 2, 3 ਐਂਡ 4। ਸੋ that means ਇੱਥੋਂ ਸਾਡੇ ਕੋਲੇ ਕਿੰਨੇ ਆ ਗਏ? 10 ਆ ਜਾਣਗੇ। ਹੁਣ ਅਸੀਂ ਆਹ ਵਾਲੇ ਬੇਸ ਤੇ ਕਾਊਂਟਿੰਗ ਕਰ ਲਾਂਗੇ। ਸੋ 1, 2 ਐਂਡ 3, ਇੱਥੋਂ ਸਾਡੇ ਕੋਲੇ ਕਿੰਨੇ ਮਿਲ ਜਾਣਗੇ? 3 ਤੇ 2 5, 5 ਤੇ 1 ਕਿੰਨੇ ਹੋ ਗਏ? 6। ਔਰ ਇੱਥੋਂ ਸਾਡੇ ਕੋਲੇ ਕਿੰਨਾ ਬਣੂਗਾ? 1 ਮਿਲੂਗਾ, ਕਿਉਂਕਿ ਦੇਖੋ ਆਹ ਇੱਕੋ ਹੀ ਤ੍ਰਿਭੁਜ ਬਣ ਰਿਹਾ ਹੈ ਨਾ, ਜਿਹੜਾ ਆਹ ਵਾਲੇ ਬੇਸ ਨਾਲ ਬਣ ਰਿਹਾ ਹੈ। ਹੁਣ ਆਪਾਂ ਨੇ ਕੀ ਕਰਨਾ? ਸਾਰਿਆਂ ਨੂੰ ਐਡ ਕਰ ਦੇਣਾ, ਯਾਨੀ ਕਿ 15 ਪਲੱਸ 10 ਤੇ 6 ਤੇ 1 7। ਹੁਣ ਰਜੇ ਜਦੋਂ ਆਪਾਂ ਇਹਨੂੰ ਐਡ ਕਰਾਂਗੇ, ਸਾਡੇ ਕੋਲੇ ਕਿੰਨੇ ਬਣ ਜਾਣਗੇ? ਸੋ ਰਜੇ ਸਾਡੇ ਕੋਲੇ ਕਿੰਨੇ ਆ ਜਾਣਗੇ? 32। ਸੋ that means ਇਸ ਆਕ੍ਰਿਤੀ ਦੇ ਵਿੱਚ ਕੁੱਲ ਤ੍ਰਿਭੁਜਾਂ ਦੀ ਸੰਖਿਆ ਕਿੰਨੀ ਹੈ? 32 ਹੈ।
ਸੋ ਅੱਜ ਦੀ ਵੀਡੀਓ ਦੇ ਵਿੱਚ ਰਜੇ ਇੰਨਾ ਹੀ ਰੱਖਦੇ ਹਾਂ, ਬਸ ਇੱਕ ਵਾਰ ਮੈਂ ਤੁਹਾਨੂੰ ਓਵਰਵਿਊ ਦੇ ਦਾਂ ਜੋ ਆਪਾਂ ਸਟਾਰਟਿੰਗ ਦੇ ਵਿੱਚ ਕੀਤਾ ਸੀ। ਸੋ ਰਜੇ, ਟਾਈਪ 1 ਦੇ ਵਿੱਚ ਸਾਡੇ ਕੋਲੇ ਕੀ ਸੀਗਾ ਕਿ ਜਦੋਂ ਵੀ ਕਿਸੇ ਤ੍ਰਿਭੁਜ ਦੇ ਵਿੱਚ ਕਿਸੇ ਇੱਕ ਖੂੰਜੇ ਤੋਂ ਸਾਹਮਣੇ ਵਾਲੀ ਭੁਜਾ ਤੇ ਲਾਈਨਾਂ ਸਿੱਟੀਆਂ ਜਾਂਦੀਆਂ ਨੇ, ਤਾਂ ਪਹਿਲੀ ਗੱਲ ਉਸ ਭੁਜਾ ਨੂੰ ਕੀ ਕਹਿੰਦੇ ਨੇ? ਬੇਸ ਕਹਿੰਦੇ ਨੇ, ਯਾਨੀ ਕੀ ਕਹਿੰਦੇ ਨੇ? ਆਧਾਰ ਕਹਿੰਦੇ ਨੇ। ਅਸੀਂ ਕੀ ਕਰਨਾ ਹੁੰਦਾ ਰਜੇ? ਉਸ ਬੇਸ ਦੇ ਉੱਪਰ ਨੰਬਰਿੰਗ ਕਰਨੀ ਹੁੰਦੀ ਹੈ, ਗਿਣਤੀ ਲਿਖਣੀ ਹੁੰਦੀ ਹੈ। ਯਾਨੀ ਮੰਨ ਲਓ ਜਿੰਨੇ ਪਾਰਟ ਹੋਏ ਨੇ, ਜਿੰਨੀਆਂ ਲਾਈਨਾਂ ਵੱਜੀਆਂ ਨੇ, ਉਸ ਹਿਸਾਬ ਨਾਲ ਆਪਾਂ ਗਿਣਤੀ ਕਰਤੀ ਔਰ ਫਿਰ ਕੀ ਕਰਨਾ ਹੁੰਦਾ? ਉਸ ਗਿਣਤੀ ਨੂੰ ਜੋੜਨਾ ਹੁੰਦਾ ਔਰ ਜਿੰਨਾ ਜੋੜ ਕੇ ਸਾਡੇ ਕੋਲੇ ਆਨਸਰ ਹੁੰਦਾ, ਉਹੀ ਸਾਡੇ ਵਿੱਚ ਕੀ ਹੁੰਦੇ ਨੇ, ਉਸ ਆਕ੍ਰਿਤੀ ਦੇ ਵਿੱਚ ਬਣ ਰਹੇ ਕੁੱਲ ਤ੍ਰਿਭੁਜਾਂ ਦੀ ਸੰਖਿਆ ਹੁੰਦੀ ਹੈ। ਇਹ ਸਾਡੇ ਕੋਲੇ ਕੀ ਸੀਗੀ? ਟਾਈਪ 1 ਸੀ। ਫਿਰ ਰਜੇ, ਟਾਈਪ 2 ਦੇ ਵਿੱਚ ਅਸੀਂ ਕਿਸ ਤਰੀਕੇ ਦੇ ਸਵਾਲਾਂ ਨਾਲ ਡੀਲ ਕੀਤਾ? ਜਦੋਂ ਕਿਸੇ ਵੀ ਤ੍ਰਿਭੁਜ ਦੇ ਵਿੱਚ ਕੋਈ ਦੋ ਭੁਜਾਵਾਂ ਦੇ ਵਿਚਕਾਰ ਲਾਈਨਾਂ ਵੱਜੀਆਂ ਹੋਈਆਂ ਸੀ, ਠੀਕ ਹੈ, ਜਿਹਨੂੰ ਆਪਾਂ ਨੇ ਕੀ ਕਹਿਤਾ? ਆਧਾਰ ਕਹਿਤਾ। ਸੋ ਇਸ ਕੇਸ ਦੇ ਵਿੱਚ ਸਾਡੇ ਕੋਲੇ ਜਿੰਨੇ ਆਧਾਰ ਹੋਣਗੇ, ਓਨੇ ਹੀ ਸਾਡੇ ਕੋਲੇ ਕੀ ਹੋਏਗੀ? ਤ੍ਰਿਭੁਜਾਂ ਦੀ ਸੰਖਿਆ ਹੋਏਗੀ। ਉਸ ਤੋਂ ਬਾਅਦ ਰਜੇ ਆਪਾਂ ਨੇ ਕੀ ਕੀਤਾ? ਟਾਈਪ 3 ਦੇ ਸਵਾਲ ਕੀਤੇ ਔਰ ਟਾਈਪ 3 ਦੇ ਸਵਾਲਾਂ ਦੇ ਵਿੱਚ ਰਜੇ ਸਾਡੇ ਕੋਲੇ ਕੀ ਆਇਆ ਕਿ ਦੋਨਾਂ ਨੂੰ ਮਿਕਸ ਕਰਤਾ, ਠੀਕ ਹੈ। ਇਹਨੂੰ ਆਪਾਂ ਨੇ ਕਿਵੇਂ ਹੱਲ ਕੀਤਾ ਕਿ ਜਿੰਨੇ ਸਾਡੇ ਕੋਲ ਬੇਸ ਸੀਗੇ, ਓਨੀ ਵਾਰੀ ਅਸੀਂ ਨੇ ਟ੍ਰਿਕ ਅਪਲਾਈ ਕੀਤੀ ਹੈ, ਠੀਕ ਹੈ। ਅਗਰ ਤੁਹਾਡੀ ਕਾਊਂਟਿੰਗ ਸਟਰੋਂਗ ਹੈ, ਅਗਰ ਤੁਹਾਨੂੰ ਗਿਣਤੀ ਕਰਨ 'ਚ, ਜੋੜ ਘਟਾਓ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਤਾਂ ਇਹ ਜਿਹੜੇ ਸਵਾਲ ਨੇ ਤੁਸੀਂ ਵਿਦਇਨ 5 ਸੈਕਿੰਡ ਔਰ 10 ਸੈਕਿੰਡ ਸੋਲਵ ਕਰ ਸਕਦੇ ਹੋ, ਠੀਕ ਹੈ ਜੀ। ਸੋ I hope ਰਜੇ ਕਿ ਤੁਹਾਨੂੰ ਇੱਥੋਂ ਤੱਕ ਸਮਝ ਲੱਗਿਆ ਹੈ। ਬਾਕੀ 1 ਬਾਈ 1 ਆਪਾਂ ਅੱਗੇ ਵੀ ਡੀਲ ਕਰਾਂਗੇ ਐਂਡ ਨਾਲ ਦੀ ਨਾਲ ਆਪਾਂ ਕੋਈ ਹੋਰ ਟੌਪਿਕ ਵੀ ਸ਼ੁਰੂ ਕਰਾਂਗੇ। ਅਗਰ ਵੀਡੀਓ ਸਮਝ ਲੱਗ ਰਹੀਆਂ ਨੇ ਤਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਜਿਹੜਾ ਰਿਵਿਊ ਦਿਓ ਔਰ ਅਗਰ ਕਿਤੇ ਡਾਊਟ ਹੈ ਤਾਂ ਉਹ ਵੀ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Thank you so much, everyone.